ਫਿਰ ਲਾਇਆ ਜੀ ਆਪਾਂ ਰਾੜ ਪਾਣੀ ਤੱਤਾ ਕਰਨ ਨੂੰ। ਜੁੰਟਾਂ ਜੀ ਨੇ ਜੀ ਸੈਂਤੀ ਵਾਟ। ਖਾ ਕੇ ਮਜ਼ਾ ਹੀ ਆ ਜਾਂਦਾ ਜੀ, ਇੰਨਾ ਟੇਸਟੀ ਚੂਰ ਸਵੇਰੀ ਚੂਰਨ ਤੇ ਹੋ ਜਾਂਦਾ ਜੀ। ਦੇਖੋ ਸਾਡਾ ਬੱਚਾ।
ਪਾਪਾ ਵੀ ਚੂਰਨ ਖਾਣ ਲੱਗ ਜਾਂਦਾ ਸਵੇਰੇ।
ਹੋਰ ਜੀ ਬਾਂਸਾ ਜੀ? ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਾਇਮ ਹੋ?
ਹਾਂ ਠੀਕ ਹੈ।
ਚਾਹ ਪੀ ਰਹੇ ਹੈਂ ਜੀ?
ਹਾਂ ਜੀ ਹਾਂ।
ਚਲੋ ਜੀ, ਚਾਹ ਵੀ ਜ਼ਰੂਰੀ ਹੈ।
ਹਾਂ, ਉਹ ਠੀਕ ਹੈ।
ਵਧੀਆ ਵਧੀਆ।
ਲੈ ਵੇਖ ਬਣਾਈ ਜਾਂਦਾ।
ਕਿੱਥੇ ਚੜ ਗਿਆ?
ਸਾਰੀ ਨੂੰ ਪੈ ਜੇ ਪੰਤਾਲੀ।
ਹਾਂ।
ਅੱਛਾ ਜੀ, ਫਿਰ ਤਾਂ ਪੰਤਾਲੀ ਚਾਲੀ ਪਰਸੈਂਟ ਹੀ ਪਏ ਨੇ।
ਤੇ ਗਿੱਦੜਬਾਹਾ ਚ ਸਾਰਿਆਂ ਨੂੰ ਪਚਾਸੀ ਚ।
ਅੜ ਜਾ ਤੂੰ। ਦੇਖੋ ਜੀ, ਫੜਿਆ ਨਹੀਂ ਜਾਂਦਾ ਜੀ ਬੱਚਾ। ਫੜ ਲਿਆ ਜੀ, ਫੜ ਲਿਆ, ਫੜ ਲਿਆ। ਉਹ ਫੜ ਲਿਆ। ਹੂੰ ਆ ਜਾ ਫਿਰ ਦੇਖ ਲੈਂਦੇ ਆ।
ਕਣਕ ਤਾਂ ਵਧੀਆ ਲੱਗਦਾ। ਇੱਕ ਤਾਂ ਤਾਂ ਫਿਰ ਵੀ ਊਂ ਸੁੱਟਦੀ ਰਮਾ ਦੇ ਉਹਨੂੰ, ਕੁਛ ਨਹੀਂ ਹੁੰਦਾ।
ਸਿੱਟਾ ਦੇ ਦੇਂਗੇ ਫਿਰ।
ਆਇਆ ਪੁੱਤ, ਉਂਗਲ ਫੜ ਕੇ ਤੈਨੂੰ ਗੋਇਆ ਕਿ ਪ੍ਰੀਤ ਦੀ ਕਣਕ ਦੇ
ਫੇਰ ਆਏ ਜੀ ਆਪਾਂ ਕਣਕ ਦੇਖਣ। ਇਹ ਘੱਟ ਹਰੀ ਹੋਈ ਹੈ ਜੀ, ਪੰਜਾਹ ਕੁ ਪਰਸੈਂਟ ਹੋਈ ਹੈ ਜੀ, ਵੀਹ ਵੀਹ ਮਾੜਾ ਨਿਕਲ ਗਿਆ। ਉਹ ਚਾਚੇ ਵਰਗਿਆਂ ਨੂੰ ਦਿਖਾਈ ਸੀ ਵੀ ਕਿਵੇਂ ਕਰੀਏ ਹੁਣ ਇਹ ਦੁਬਾਰੇ ਬੀਜੀਏ ਕਿ ਵੀ ਐਂ ਸਿੱਟਾ ਦੇ ਦਈਏ।
ਵੱਧ ਨਿਕਲੂ, ਨੀਰਾ ਵੀ ਸੱਕ ਘੱਟ ਹੋ ਜੂ।
ਆਹ ਜਿਹਾ ਦਾਣੇ ਦੇ ਜਦੋਂ ਖੁੱਡ ਦੀਨ ਲੱਗ ਜੇ ਰਾਜੂ, ਬਹੁਤ ਹੁੰਦਾ ਗਾ।
ਬਾਹਲੀ ਆ ਤਾਂ।
ਐ ਜਦੋਂ ਖੁੱਡ ਦੀ ਜੇ ਧਾਰ ਬੰਨ ਨੂੰ ਯਾਰ ਬਹੁਤ ਹੁੰਦਾ।
ਹੈਂ
ਕੁਛ ਨਹੀਂ ਹੁੰਦਾ ਤੇ ਨਾ ਲਿਆ ਕੇ ਜਿਹੜੀ ਇਹ ਬੀਜ ਲਿਆਉਣਗੇ ਉਹ ਮਾਰੀ ਉਹਦੇ ਵਿੱਚ ਦਸ ਕਿੱਲੋ।
ਬਸ ਠੀਕ ਹੈ।
ਛੇਤੀ ਹੋਈ ਨਾਲ ਆਜੂ।
ਹਾਂ ਹਾਂ।
ਬਸ ਤੈਨੂੰ ਸਿੱਧਾ ਤਰੀਕਾ ਤੋਂ ਪੰਜ ਹਜ਼ਾਰ ਜੇ ਕਰਨਾ ਤੇਰਾ ਬਹੁਤ ਲੈ ਸਕਦੇ।
ਹੂੰ
ਫੈਸਲਾ ਲੈ ਹੀ ਨਹੀਂ ਸਕਦੇ।
ਕੱਲ ਜਗਦੇਵ ਕਹਿੰਦਾ ਸੀ, ਕਹਿੰਦਾ ਉਹਨੂੰ ਕਹਿ ਦੇ ਵੀ
ਜਮੇ ਨਹੀਂ ਘੱਟ ਹੈਗੀ। ਮੈਂ ਕਹਿੰਦਾ ਮੈਂ ਮੈਂ ਮੇਰੇ ਵੱਢ ਲੈ ਜਾ ਘੱਟ ਮੇਰੇ ਮੇ-
ਤੈਨੂੰ ਤਾਂ ਫਿਰ ਤਾਂ ਹੀ ਕਹਾ, ਮੈਂ ਕਿਹਾ ਉਹਨੂੰ
ਬਸ ਠੀਕ ਹੈ।
ਮੈਂ ਕੇ ਛੱਡੀ ਜੀ
ਸਾਰੇ ਦਾਣੇ ਨਾਲ ਦਾਣਾ ਤਾਂ ਖੜਾ।
ਘਾਟੇ ਚ ਵੀ ਨੀ ਨਿਕਲਦੀ, ਚਾਰ ਚਾਰ ਨਹੀਂ ਕੋਈ ਘੱਟ ਪੂਰੀ ਵਧੀਆ।
ਹੂੰ
ਜਿਵੇਂ ਸੌ ਦਾ ਨਾ
ਪੂਰੀ ਲੋਟ ਹੈ।
ਯਾਰ ਘੱਟ ਹੈ ਯਾਰ ਕਿਆਰੇ ਚ।
ਨਾ ਇਹਨਾਂ ਨੇ ਬੀਜਤੀ ਕਹੂਗੀ ਕਿ ਕਮਰੇ ਦੇ ਨੇ ਕਿਉਂ ਬੀਜੀ ਫਿਰ, ਇਹਨੂੰ ਪਤਾ ਇਸ ਕੰਮ ਤਾਂ।
ਬਸ ਠੀਕ ਹੈ ਜੀ, ਫਿਰ ਫੈਸਲਾ ਲੈ ਲਿਆ ਹੁਣ ਆਪਾਂ ਵੀ ਬਸ ਇਹ ਚ ਤਾਂ ਦੇ ਦਿਆਂਗੇ ਸਿੱਟਾ ਪਾਣੀ ਲਾ ਕੇ ਮਾੜਾ ਜਾ, ਉਹ ਦੂਜੇ ਤਾਂ ਲੋਟ ਨੇ ਹਨਾ।
ਮੂਰੇ ਮੂਰੇ ਕਿੱਤੇ ਪਾਣੀ ਲਾਏਗਾ।
ਉਹਦੇ ਮੂਹਰੇ ਲਾ ਛੱਡ ਦਿਆਂਗੇ।
ਘਾਟੇ ਚ ਵੀ ਨਹੀਂ, ਝਾੜ ਵਾਲੀ ਗੱਲ ਨਹੀਂ, ਨੀਰਾ ਘੱਟ ਹੋ ਸਕਦਾ।
ਨੀਰਾ ਘੱਟ ਹੋਊ।
ਆ ਨੀਰਾ ਘਟੂਗਾ ਝਾੜ, ਬਸ ਠੀਕ ਹੈ ਜੀ। ਫੈਸਲਾ ਲੈ ਲਿਆ ਜੀ ਹੁਣ ਅਸੀਂ, ਸਾਡੀ ਕਮੇਟੀ ਨੇ।
ਵੀ ਆਇਆ ਕੈਰੇਜ 'ਚ ਛੱਡ ਦਿਆਂਗੇ, ਬਾਕੀ ਲੋਟ ਆ ਜੀ।
ਆਹ ਤਾਂ ਜੰਮੀ ਭੂਲੀ ਹੋਈ ਆ ਥੱਲੇ।
ਫੈਸਲਾ ਪਾਸ। ਚੱਕ ਰਾਜੂ।
ਅੱਧਾ ਭਰਤਾ ਜੱਸੀ ਨੇ।
ਪਿਆਰੇ ਦੋਸਤ,
ਉਹਨੂੰ ਕਿਹਾ, ਮੈਂ ਕਿਹਾ ਆ ਜਾ।
ਦੱਸੂ ਜਾਊ।
ਹਾਂ ਹਾਂ, ਉਹ ਆਪਦਾ ਹੀ ਬੀਜੂ।
ਪਿਆਰੇ ਦੋਸਤ, ਦੋਨੋਂ ਮੇਰੇ ਇੰਨੇ ਪਿਆਰੇ ਦੋਸਤ ਨੇ ਨਾ, ਇਹ ਲੱਪੜ ਵੀ ਖਾ ਲੈਂਦਾ।
ਉਹ ਦੂਜੇ ਨੂੰ ਮਾਰ ਦਾਂਗੇ, ਨਵੀਂ ਧਰਤੀ ਤੇ ਉਹਦੇ।
ਉਹ ਆਉਂਦਾ, ਉਹਦੇ ਨਾਲ ਬੈਠਾ ਏ ਮੈਂ ਨਾ ਉਧਰ ਨਾ ਕੀ ਜੀ ਲੈ ਕੇ ਚੱਲੇ। ਚੱਲ ਬੈਠ, ਬਹਿ ਜਾ ਕਰ ਮੈਂ ਕਿਉਂ ਬਸ ਬਸ ਐਂ ਪਾਲਾ।
ਕਣਕ ਵਾਲੀ ਕਲੋਲ ਹੋ ਗਈ ਆ ਬਾਬੇ।
ਹੋਰ
ਤੇਰੇ ਵਾਲੀ ਹੈਗੀ ਹੋਰੀ ਹੋ ਗਈ।
ਉਹ ਕਿਹੜੀ ਹੋਈ ਆ, ਮੈਂ ਨਹੀਂ ਪਤਾ।
ਆਹ ਕਿਹੜਾ ਬੀਜ ਹੈਗਾ?
ਇਹ ਤਾਂ ਸਹੀ ਹੈ,
ਇਹ ਕਿਹੜਾ ਗਾ?
ਪਤਾ ਨਹੀਂ ਕਿਹੜਾ ਗਾ, ਸਹੀ ਹੈ ਤਾਂ ਜਿਹੜਾ ਮੈਂ ਵੀ ਅੱਜ ਬੈਣ ਲੰਘ ਜਾਣੀ ਸੀ ਜੀ, ਮਣੀ ਮਿਲ ਗਿਆ, ਵਧੀਆ ਹੋਇਆ।
ਉਹ ਪ੍ਰੀਤ ਸਿੰਘ
ਵਧੀਆ ਜੀ ਵਧੀਆ। ਅੱਜ ਲੱਗ ਜੂ ਪਤਾ ਵੋਟਾਂ ਦਾ ਵੀ ਕੀ ਬਣਦਾ।
ਉਸੇ ਨੂੰ ਵੱਟ ਚਾੜ ਦਿਆਂਗੇ ਅਸੀਂ। ਆਹ ਤਾਂ ਨਹੀਂ ਲਾਈਵ ਤਾਂ ਨਹੀਂ ਚੱਲਿਆ।
ਨਾ ਲਾਈਵ ਨਹੀਂ, ਅੱਜ ਕੀ ਬਣਦਾ, ਅੱਜ ਲੱਗ ਜੂ ਪਤਾ।
ਹਾਂ ਹਾਂ, ਜਿੱਤਾਂਗੇ।
ਮਸਨੇ ਜਿੱਤਣ ਦੇ। ਚੱਲ ਵਧੀਆ ਬਾਈ, ਵਧੀਆ ਵਧੀਆ, ਲੋਟ ਹੈ।
ਹੈਂ, ਬਸ ਦਸ ਬਾਅਦ ਨੂੰ ਕਲੀਅਰ ਹੋ ਜੂ।
ਬਸ ਠੀਕ ਆ। ਮੂਹਰੇ ਕਿਹੜਾ ਚੱਲੀ ਜਾਂਦਾ ਹੁਣ?
ਹਰਿੰਦਰ ਢਾਲੀ ਵਾਲ ਮੂਹਰੇ ਆ।
ਚਾਰ ਹਜ਼ਾਰ।
ਹਾਂ।
ਬਸ ਠੀਕ ਹੈ। ਚਾੜਤਾ ਜੀ ਕਰਮਨ ਨੂੰ ਤਾਂ ਫਿਰ ਚਾੜ ਕੇ ਕਰਮਨ ਨੂੰ ਚੱਲੇ ਘਰ ਨੂੰ। ਚੱਲ ਪਏ ਬਾਈ ਫਿਰ ਆਪਾਂ ਆਟਾ ਪਿਹਾਉਣਾ, ਚੱਲ ਪਏ ਘਰੋਂ। ਪਹੁੰਚ ਗਏ ਜੀ ਆਪਾਂ ਚੱਕੀ ਤੇ ਫਿਰ।
ਇਹ ਅੱਡ ਰੋਕਣੀ ਆ। ਇਹ ਕਹਿਣਾ ਕੀ ਹੈ?
ਲੇਟੀ ਆ ਖਾਸੀ।
ਲੈ ਆ ਦੇਖੋ ਜੀ।
ਹਾਂ ਚੱਲ ਫਿਰ ਲਾਤਾ ਜੀ ਲੈਣਾ ਜਾ। ਕਿਉਂ ਚਾਚਾ?
ਮੈਂ ਕਿੰਨਾ ਕੁ ਬਾਜਰਾ ਤੇਰੇ ਕੋਲੇ?
ਤੇਰੀ ਬਣਾਈ ਜਾਂਦਾ।
ਮੇਰੇ ਕੋਲੇ ਹੈਗਾ ਰੁਲਦੂ ਦਾ ਲੈ ਕੇ ਜਾਣਾ ਯਾਰ ਕੋਦਾ।
ਬਾਹਲਾ ਬਾਜਰਾ ਤਾਂ ਨਹੀਂ?
ਤੇਰੇ ਕਿੰਨੇ ਕਿੰਨੇ?
ਚੱਲ ਮੇਰੇ ਤਾਂ ਦੋ ਗੱਟੇ ਤਾਂ ਰਹਿਣ ਤੇ ਕੋਈ ਨਾ ਫੇਰ ਲੈ ਜਾਵੇ।
ਇੱਕ ਜਗਦੇ ਆਪਣੇ ਮੂਹਰੇ ਬਾਈ ਬਾਰੀ ਸੀ ਕਿਸੇ ਦੀ ਆ, ਚੱਲੀ ਜਾਂਦਾ ਸੀ ਕੰਮ, ਬਸ ਥੋੜਾ ਹੀ ਰਹਿ ਗਿਆ ਸੀ। ਬਸ ਇਹ ਤੋਂ ਬਾਅਦ ਪਾ ਲੈਣਗੇ ਆਪਣੀ। ਆਹ ਲਾ ਤੇ ਆਪਾਂ ਵੀ ਲਾ ਕੇ ਗੱਟੇ। ਆ ਪਿੱਪਲ ਬਹੁਤ ਪੁਰਾਣਾ ਜੀ, ਬਹੁਤ ਟਾਈਮ ਦਾ ਜੀ ਇਹ। ਗੱਲਾਂ ਕਰਦੇ ਹੁੰਦੇ ਨੇ ਜੀ ਚਾਚੇ ਵਰਗੇ, ਪਤਾ ਨਹੀਂ ਕਿਹਨੇ ਲਾਇਆ ਜੀ, ਕਹਿੰਦੇ ਬਹੁਤ ਪੁਰਾਣਾ ਇਹ। ਉਹਦਾ ਨਾਂ ਜਿਹਾ ਵੀ ਲੈਂਦੇ ਹੁੰਦੇ ਨੇ ਵੀ ਪਤਾ ਨਹੀਂ ਕਿਹੜੇ ਨੇ ਲਾਇਆ ਹੋਇਆ। ਉਹ ਕਹਿੰਦੇ ਅਸੀਂ ਛੋਟੇ ਛੋਟੇ ਹੁੰਦੇ ਸੀ ਉਦੋਂ ਦਾ, ਉਦੋਂ ਬਾਅਦ ਅਸੀਂ ਹੋ ਗਏ ਜੀ, ਹੁਣ ਗਾਂ ਕਰਮਣ ਵਰਗੇ। ਇੰਨਾ ਪੁਰਾਣਾ ਜੀ ਇਹ। ਹਾਂ, ਐਮ ਐਲ ਏ ਦਾ ਯਾਰ ਜਿਹੜਾ ਲੈ ਜੇ ਉਹੀ ਜਿੱਤਦਾ।
ਇਹਦਾ ਮੈਨੂੰ ਪਤਾ ਸੀ ਝਾੜੂ ਜਿੱਤਣਾ ਹੈਗਾ।
ਹੂੰ
ਇਹ ਜਿਹੜੀ ਸਾਇਲੈਂਟ ਵੋਟ ਪੈਂਦੀ ਆ ਨਾ ਵੀਰੇ, ਇਹਦਾ ਰੌਲਾ ਹੀ ਸੀਗਾ ਬਸ।
ਹੂੰ
ਹਾਂ ਮੈਨੂੰ ਮੈਂ ਕੰਮ ਜਾਇਆ ਵਾਂ ਔਰ ਸੋ ਸੋਡੇ ਨੂੰ ਕਿਹਾ ਆਪਣੀ ਸਮਾਨ ਪਕਾ ਐ ਲੀਡਰ ਮੀਤ ਫੇਰ ਤੂੰ ਆ ਜਾ, ਤੈਨੂੰ ਜੱਫੇ ਪਾ ਕੇ ਮਿਲੂਗਾ।
ਨਾ ਸਹੀ ਗੱਲ ਹੈ ਜੀ।
ਮੰਤਰੀਆਂ ਦਾ ਤੁਸੀਂ ਜ਼ਿਕਰ ਕਰ ਰਹੇ ਸੀਗੇ, ਤਾਂ ਹੁਣ ਇਹ ਅਪਡੇਟ ਇਸ਼ਾਂਕ ਚੱਬੇਵਾਲ ਉਹਨਾਂ ਦੀ ਬਿਆਲੀ ਸੌ ਤੇਤੀ ਵੋਟਾਂ ਦਾ, ਪਰ ਸਭ ਤੋਂ ਹੌਟ ਸੀਟ ਪਹਿਲਾ ਰੁਝਾਨ ਕੀ ਹੈ? ਮਾਲਵਾ ਬਹੁਤ ਡੋਮੀਨੇਟ ਕਰਦਾ ਹੈ ਚੋਣਾਂ ਦੇ ਵਿੱਚ। ਮਾਲਵਾ ਕਿਉਂ? ਕਿਉਂਕਿ ਸਭ ਤੋਂ ਵੱਡਾ ਇੱਕ ਤਾਂ ਏਰੀਆ ਤੌਰ ਤੇ ਹੋ ਗਿਆ। ਦੇਖੋ, ਉਨੱਤਰ ਵਿਧਾਨ ਸਭਾ ਜਿਹੜੀਆਂ ਸੀਟਾਂ ਨੇ, ਉਹ ਥੋੜਾ ਜਿਹਾ ਜਿਹੜਾ ਗੈਪ ਹੈ ਉਹ ਤਿੰਨ ਸੌ ਵੋਟਾਂ ਦਾ, ਢਾਈ ਸੌ ਵੋਟਾਂ ਦਾ ਗੈਪ ਹੈ ਮਨਦੀਪ। ਆਪ ਨੂੰ ਸਤਾਹਠ ਸੌ ਚੁਤਾਲੀ ਵੋਟਾਂ, ਕਾਂਗਰਸ ਨੂੰ ਚੌਂਹਠ ਸੌ ਉਨਾਸੀ ਵੋਟਾਂ ਤੇ ਬੀਜੇਪੀ ਵੋਟਾਂ ਤੇ ਹੈ।
ਬਾਈ ਕਹਿੰਦਾ ਕਹਿੰਦਾ ਜਿੱਤ ਜੇ ਝਾੜੂ।
ਬੀਜੇਪੀ ਨੂੰ ਸੱਤ ਸੌ ਅਠਾਨਵੇਂ ਤਾਂ ਜਤਿੰਦਰ ਕੌਰ ਤੇ ਆਮ
ਵਧੀਆ ਵਧੀਆ ਯਾਰ। ਭੋਲੇ ਚਾਚੇ ਨੇ ਤਾਂ ਫਿਰ ਸਾਈਕਲ ਦੀ ਲੱਦ ਲਿਆ ਜੀ। ਆਪਣੇ ਕੋਲੇ ਵਜਨ ਵਾਲਾ ਹੋ ਜੂ ਨਾ ਰੁਲਦੂ ਚਾਚੇ ਦਾ ਜੀ ਦਾਣਾ ਆਪਣੇ ਕੋਲ ਤਾਂ, ਨਹੀਂ ਤਾਂ ਆਪਾਂ ਲਈ ਜਾਂਦੇ, ਨਹੀਂ ਤਾਂ ਕੋਈ ਚੱਕਰ ਹੀ ਨਹੀਂ ਸੀ। ਫਿਰ ਆਪਾਂ ਕਿਹਾ ਜੀ ਵੀ ਕਾਊਂਟਲ ਗੁੱਲੀ ਡੰਡਾ ਵੀ ਪਾ ਦਿਓ ਸਾਰੇ ਗੱਟਿਆਂ 'ਚ। ਇਹ ਕਹਿੰਦੇ ਠੀਕ ਆ। ਫਿਰ ਚੱਕਿਆ ਜੀ ਇੱਕ ਕਾਊਂਟਲ, ਵੀਹ ਕਿਲੋ ਹੋ ਗਿਆ ਜੀ, ਤੇਈ ਕਿਲੋ ਜੀ ਗੁੱਲੀ ਡੰਡਾ। ਫਿਰ ਕਹਿਤਾ ਵੀ ਚੱਲ ਇੰਨਾ ਪਾ ਦਿਓ। ਦੋ ਗੱਟੇ ਲਏ ਸੀ, ਉਹਦਾ ਵਜਨ ਹੋ ਗਿਆ ਸੀ ਇੱਕ ਕਾਊਂਟਲ ਤੇਈ ਕਿਲੋ। ਪਾ ਦੇ ਜੀ ਦੋ ਗੱਟੇ ਗੁੱਲੀ ਡੰਡੇ ਦੇ, ਇੱਕ ਕਾਊਂਟਲ ਵੀਹ ਕਿਲੋ ਸਾਰੀ ਜਰ ਲਵਾਤਾ। ਫਿਰ ਜਾਂਦਾ ਆਹ ਟੋਏ ਜਿਹੇ 'ਚ, ਟੋਏ ਜਿਹੇ ਤੋਂ ਚੜ ਕੇ ਜਾਂਦਾ ਉੱਧਰ ਤਾਹਾਂ ਨੂੰ, ਫਿਰ ਉਹ ਤੋਂ ਚੜ ਕੇ ਜਾਂਦਾ ਜੀ ਐ ਜੇ ਝਾਰਨੇ ਜੇ ਚ, ਇਹਦੇ ਛਾਣਿਆ ਜਾਂਦਾ, ਜਿਹੜਾ ਰੇਤਾ ਰੂਤਾ ਹੁੰਦਾ ਉਹ ਨਿਕਲ ਜਾਂਦਾ ਥੱਲੇ। ਫਿਰ ਪਾਈਪਾਂ ਵਿੱਚ ਦੀ ਹੋ ਕੇ ਜੀ ਗ੍ਰਾਈਂਡ ਹੋ ਕੇ ਆਉਂਦਾ ਉਰੇ। ਐਂ ਬਣਦਾ ਦਾਣਾ ਜੀ। ਚਾਰ ਕਿਲੋ ਪਵਾਤਾ ਜੀ ਨੂਣ, ਚਾਰ ਕਿਲੋ ਬਹੁਤ ਹੈ। ਫਿਰ ਮੈਂ ਤੇ ਸੇਵਕ ਨੇ ਸੁਣੇ ਜੀ ਵੋਟਾਂ ਦਾ result ਵੀ ਕੀ ਬਣਦਾ। ਕਾਂਗਰਸ ਅੱਗੇ ਹੋ ਗਈ ਜੀ ਬਰਨਾਲੇ ਤੋਂ। ਦੇਖਦੇ ਕੀ ਬਣਦਾ, ਚੱਕੀ ਤੇ ਸੁਣ ਰਹੇ ਆ result.
ਬੈਠੇ ਨਜ਼ਾਰੇ ਲੈ ਰਹੇ ਆ।
ਹਾਂ, ਦੇਖੋ ਕੀ ਬਣਦਾ ਹੈ।
ਹਾਂ, ਕੇਵਲ ਤਾਂ ਥੱਲੇ ਫਿਰਦਾ, ਕੇਵਲ ਤੇ
ਕੇਬਲ ਦਾ ਥੱਲੇ ਫਿਰਦਾ ਕਾਲਾ ਢਿੱਲੋਂ, ਬਾਟ ਭੰਨ ਗਿਆ।
ਬਾਟ ਬਾਟ ਉੱਤੇ ਆ।
ਹਾਂ, ਫਿਰ ਬਾਟ ਦਾ ਰੰਗ ਦਿਖਾ ਜੂ ਯਾਰ, ਜੇ ਹਾਰ ਗਿਆ ਇੱਥੋਂ ਝਾੜੂ
ਹਾਂ, ਫੇਰ ਰੰਗ ਦਿਖਾਊ।
ਫੇਰ ਰੰਗ ਦਿਖਾਊ, ਫੇਰ ਉਹ ਕਹੂ ਜਿੱਤ ਲਿਆ ਮੈਥੋਂ ਬਿਨਾ, ਐਂ ਵੀ ਕਹੂ।
ਹਾਂ, ਫੇਰ ਉੱਤੋਂ ਦੀ ਹੋਊ। ਹਾਂ, ਭਗਵੰਤ ਮਾਨ ਵੀ ਹਰਾਉਣ ਚ ਹੈ, ਝਾੜੂ ਨੂੰ ਹਰਾਉਣ ਚ ਹੈ। ਹਾਂ, ਬਾਹਰ ਚ ਜਾਉ ਚਾਉਣ ਚ ਹੈ।
ਹਾਂ,
ਇਹ ਧੱਕਾ ਕਰਦਾ ਨਾ, ਇਹ ਕਹਿੰਦਾ ਵੀ ਲੋਕ ਮੇਰੇ ਮਗਰ ਨੇ। ਮੀਤ।
ਕਾਂਗਰਸ ਕਾਲਾ ਢਿੱਲੋਂ ਹੋ ਗਿਆ ਜੀ ਛੇ ਹਜ਼ਾਰ ਹਾੜ ਦੇ।
ਹਾਂ,
ਰਾਜੂ ਵੀ ਆ ਗਿਆ ਜੀ ਚੱਕੀ ਤੇ, ਦੇਖਦੇ ਆਂ।
ਘਰੋਂ ਦਿਆ ਉਹ
ਤੂੰ ਕੀ ਤੂੰ ਵੀ ਲੈ ਕੇ ਜਾਣਾ ਦਾਣਾ ਜਾਂ ਤੇਰਾ ਦਾਣਾ ਦਾ ਲੈ ਕੇ ਜਾਣਾ ਤੇਰਾ?
ਲਾਣਾ ਉਹਨੂੰ ਲੈ ਕੇ ਜਾਣਾ।
ਇੱਕ ਤੇਰੀ ਲੈ ਕੇ ਜਾਣੀ ਆ, ਇੱਕ ਜਗਦੇਵ ਦੀ।
ਇੱਕੋ ਲੈ ਕੇ ਆਣੀ ਆ ਬਸ।
ਪੁੱਛਿਆ ਫਿਰ, ਪੁੱਛਿਆ। ਹੋਰ ਜੀ ਦੋ ਲੈ ਜਾਂਗੇ ਭਰਾ, ਦੋ ਰੁਲਦੂ ਦੀਆਂ।
ਯਾਰ ਰੁਲਦੂ ਦਾ ਯਾਰ ਮੈਂ ਠੇਲੀ ਤੇ ਭੇਜ ਦਿੰਦਾ, ਐ ਕਰ ਲੂ।
ਹਾਂ, ਐ ਕਰ ਲਾ ਫਿਰ।
ਤੂੰ ਆਪਦੀ ਮਰਜ਼ੀ ਦੇਖ।
ਪੰਜ ਵੋ ਫਿਰ ਦੋ ਕੀ ਲੈ ਜਾਏਗਾ ਨਾ ਤਾਂ ਉਹਦਾ ਫੇਰ ਸਰੇ।
ਹਾਂ, ਐ ਕਰ
ਫਿਰ ਉਹਦਾ ਵਿੱਚ ਵਿਚਾਲੇ ਹੋ ਜੂ। ਤੁਸੀਂ ਰੁਲਦੂ ਨੂੰ ਦੱਸ ਦਿਓ ਨਾ ਕਿ ਵੀ ਮੈਂ ਸਾਡੇ ਕੋਲੇ ਵਜਨ ਵੱਧ ਸੀਗਾ ਭਾਈ।
ਬਸ ਦੱਸ।
ਪੰਜ ਗੱਟੇ ਉਹਦੇ ਠੇਲੀ ਤੇ ਮੈਂ ਭੇਜ
ਨਾ, ਐ ਤਾਂ ਦੱਸਣਾ ਪਊਗਾ, ਬੰਦਾ ਯਾਰ ਗੁੱਸਾ ਮੰਨੂਗਾ, ਉਹਨੂੰ ਕਹ ਵੀ ਦੋ ਤਾਂ ਮੈਂ ਲਿਆ ਸਕਦਾ।
ਜਾਂ ਤੁਸੀਂ ਗੱਲ ਕਰੋ, ਗੱਲ ਕਰੋ।
ਫੋਨ ਕਰ ਲੈਣਾ ਮੈਂ।
ਹਾਂ।
ਫੇਰ ਚੱਲੀਆਂ ਜੀ ਪਸ਼ੂਆਂ ਦੀਆਂ ਗੱਲਾਂ, ਕਹਿੰਦੇ ਪਸ਼ੂ ਰੱਖਣ 'ਚ ਫਾਇਦਾ ਜਾਂ ਨੁਕਸਾਨ। ਬਸ ਐਂ ਬੈਠੇ ਗੱਲਾਂ ਮਾਰੀ ਗਏ, ਹੋਰ ਤਾਂ ਕੀ।
ਡੂਢ ਦੋ ਕਿਲੋ ਰੱਖਦਾ ਫੇਰ ਨਹੀਂ ਸਰਦਾ।
ਮੁੱਲ ਦੇ ਨਾਲ ਕਾਹਨੂੰ ਸਰਦਾ? ਮੁੱਲ ਦਾ ਤਾਂ ਹੀ ਕਰਦਾ, ਮੁੱਲ ਦੇ ਨਾਲ ਨਹੀਂ ਸਰਦਾ।
ਮੁੱਲ ਦੇ ਨਾਲ ਸਰਦਾ, ਪਤਾ ਨਹੀਂ ਕਿਵੇਂ ਹੱਥ ਧੋ ਕੇ।
ਕਾਹਨੂੰ ਸਰਦਾ ਯਾਰ, ਉਹ ਮੇਰਾ ਸਾਲਾ ਕਾਹਨੂੰ ਸਰਦਾ, ਉਹ ਸਰਨ ਚੋਂ ਸਰਨਾ ਯਾਰ।
ਚਾਰ ਕਿਲੋ ਲੈ ਕੇ।
ਹਾਂ, ਫੇਰ ਤਾਂ ਸਰਦਾ, ਐ ਖੁੱਲਾ ਦਾ ਯਾਰ ਪਾ ਕਿਵੇਂ ਮਰਜੀ।
ਤਿੰਨ ਜੀ, ਤਿੰਨੇ ਤੁਸੀਂ।
ਖੁੱਲਾ ਵੀ ਫਿਰ ਜਿਗਰੇ ਨਾਲ ਹੀ ਲੈਤਾ ਜਾਂਦਾ।
ਇੱਕ ਚਾਚਾ ਚਾਰ।
ਚਾਰ ਕਿਲੋ ਐ ਤੂੰ ਕਿਹੜੀ ਚੰਗੀ ਬੁੜੀ ਹੋਵੇ।
ਆ ਰੇਤਾ ਵੀਰੇ, ਆ ਰੇਤਾ ਹੋ ਗਿਆ ਨਾ ਚਾਰ ਚਾਰ ਸੌ ਰੇਤਾ।
ਉਹਨੂੰ ਰੱਖ ਦੋ ਬਾਈ।
ਫੇਰ ਪਿਆਈ ਜੀ ਚਾਹ ਬਾਈਆਂ ਨੇ। ਚਾਹ ਵੀ ਪਿਆਉਂਦੇ ਨੇ ਜੀ ਇਹ ਚੱਕੀ ਵਾਲੇ, ਚਾਹ ਤੋਂ ਬਿਨਾਂ ਨਹੀਂ ਜੀ ਉਹ ਕਰਦੇ ਇਹ ਕਿਸੇ ਨੂੰ। ਚਾਹ ਤਾਂ ਸਾਰਿਆਂ ਨੂੰ ਜਿੰਨੇ ਬੰਦੇ ਨੇ ਬਾਹਰੇ ਵੀ ਕੱਲੇ ਕੱਲੇ ਬੰਦੇ ਨੂੰ ਚਾਹ। ਹਾਥੀ ਵੀ ਮਿਲਿਆ ਜੀ ਚੱਕੀ ਤੇ, ਇਹਨੇ ਤਾਂ ਮਿਲਣਾ ਹੀ ਹੁੰਦਾ ਜੀ, ਇਹ ਆਉਂਦਾ ਹੀ ਆਉਂਦਾ ਹੁੰਦਾ ਜਦ ਮੈਂ ਆਉਣਾ ਆਉਣਾ, ਪਤਾ ਨਹੀਂ ਇਹਨੂੰ ਕਿਵੇਂ ਬਿੜਕ ਮਿਲਦੀ ਹੈ, ਮੂਰੇ ਮਿਲਦਾ ਏ। ਤੈਨੂੰ ਕੋਈ ਦੱਸਦਾ ਹੁੰਦਾ ਵੀ ਪ੍ਰੀਤ ਚੱਕੀ ਦਾ ਤੂੰ ਉਹਦੇ ਆਉਣਾ ਹੀ ਆਉਣਾ ਹੁੰਦਾ ਜਦੋਂ ਹੈ। ਤੈਨੂੰ ਕਿਵੇਂ ਬਿੜਕ ਲੱਗਦੀ ਹੈ ਯਾਰ?
ਕੈਸੇ ਚੱਲੀਏ?
ਉਹਦਾ ਝਾਕਦੇ ਨਹੀਂ।
ਚਲਿਏ ਜਾ। ਉਹ ਮੱਖਣ ਦਾ ਕੀ ਕਰਨਾ ਯਾਰ?
ਮੱਖਣ ਨਾਲ ਹੈ।
ਇਹਦੇ ਨਾਲ ਕੋਈ ਕੰਮ ਕੁਮ ਨਹੀਂ, ਛੋੜ ਤੋਂ ਮੇਰੇ ਨਾਲ ਜਾ ਕੇ ਆ ਜਾ।
ਮੱਖਣ ਦੇ ਬੰਦੇ ਨੂੰ ਵੀ ਪੱਟਣ ਨੂੰ ਫਿਰਦਾ ਜੀ।
ਇਹਦਾ ਆਪਣੀ ਕੁਛ ਕਹਿਣਾ ਤਕੜੇ ਸਰੀਹਾਂ ਹੀ।
ਫੇਰ ਕਰਤੀ ਜੀ ਆਪਣੀ ਲੇਟੀ ਪੂਰੀ ਛਿਆਸੀ ਕਿਲੋ। ਬਾਈ ਕਹਿੰਦਾ ਅੱਜ ਚੱਕੀ ਦੀ ਨਾ ਪਾ ਦੀ ਵੀ ਅੱਜ ਆਟਾ ਪਿਆ ਹੁਣ ਚੱਕੀ ਤੇ ਗਏ। ਮੈਂ ਕਿਹਾ ਪਾਉਂਗਾ।
ਵੀ ਆਟਾ ਪਿਆ ਹੋਣਗੇ।
ਐ ਪਾਉਣਾ ਹੁੰਦਾ ਵਲੌਗ ਦਾ, ਪਾਉਂਗਾ ਪਾਉਂਗਾ ਵਲੌਗ। ਬਾਹਲਾ ਹੋ ਗਿਆ ਜੀ ਵਜਨ, ਹੋਰ ਨਹੀਂ ਧਰਿਆ ਜਾਣਾ। ਮਗਰਾਟਾਂ ਦੇ ਦੇਖ ਲੈਣੇ ਦੋ ਗੱਟੇ ਵੱਧ ਹੋ ਗਿਆ ਹਨਾ।
ਜਿਹੜਾ ਲਾਇਆ ਆਏ ਮੋੜੀ।
ਹਨਾ। ਹਾਂ, ਜਾਂ ਬੈਕ ਕਰ ਲਾਂਗੇ, ਆ ਉੱਤੋਂ ਨਹੀਂ ਘੁਮਾ ਲਾਂਗੇ।
ਬੈਠਾ ਖੜਾ ਹੋ ਜੀ।
ਹਲਦੀ ਬੋਰੀ ਵੀ ਹੈ ਜੀ ਇੱਕ ਆਪਣੇ, ਹਲਦੀ ਬੋਰੀ ਦਾ ਮਗਰਾਟ ਦੀ ਧਰ ਲਾ ਫਿਰ, ਮਗਰਾਟ ਦੀ, ਮਗਰਾਟ ਤੇ ਇਹਦਾ ਬਾਹਲਾ ਵਜਨ ਹੋ ਜੂ ਯਾਰ, ਆਹਦਾ ਬਾਹਲਾ ਹੋ ਗਿਆ, ਨਜਾਇਜ਼ ਹੀ ਹੋ ਗਿਆ। ਬਾ ਲੋਟ ਆ ਬਣਾਤੀ ਪਰਚੀ ਜੀ।
ਚੰਗਾ ਜੀ, ਧੰਨਵਾਦ।
ਚੰਗਾ ਵੀਰੇ,
ਹੁਣ ਚੱਲੇ ਆ ਜੀ ਆਪਾਂ, ਬਾਹਲਾ ਹੋ ਗਿਆ ਜੀ ਬਾਜਣਾ, ਟਾਇਰ ਤਾਂ ਮੂਹਰੋਂ ਚੱਕੀ ਪਏ ਨੇ, ਕਰਕੇ ਜੀ ਚੱਕੀ ਨੂੰ ਬਾਏ, ਫਿਰ ਪਹੁੰਚ ਗਏ ਬਾਈ ਘਰ। ਫਿਰ ਬੈਕ ਹੀ ਕਰਕੇ ਲਾ ਦਿੰਦੇ ਆ ਜੀ, ਫਿਰ ਇੱਥੇ ਹੀ ਲਾ ਲਾਂਗੇ, ਮੰਨੇ ਕੇ ਲੈ ਜਾਣਗੇ। ਫੇਰ ਗਏ ਆਪਾਂ ਜੀ ਪਾਪੜ ਕੇ, ਵੋਟਾਂ ਦਾ result ਵੀ ਇਕੱਠੇ ਬਹਿ ਕੇ ਸੁਣਦੇ ਆਂ ਵੀ ਕੀ ਬਣਦਾ ਹੈ। ਦੇਖੋ ਕੀ ਬਣਦਾ।
ਨਾ ਦੂਜੇ ਤੇ ਆ
ਤੁਹਾਨੂੰ ਤਾਂ ਖਤਮ ਹੀ ਕਰਤਾ।
ਉਹ ਤੇਰੀ,
ਤੁਹਾਨੂੰ ਤਾਂ ਖਤਮ ਹੀ ਕਰਤਾ ਓਏ।
ਕਿਹਨੂੰ?
ਉਹਨਾਂ ਛੇਵੇਂ ਤੇ ਵਗ ਗਏ ਆਪਾਂ।
ਆਪਾਂ ਚੱਲ ਕੋਈ ਨਾ, ਹੌਸਲਾ ਰੱਖ।
ਉਹ ਤਾਂ ਪਹਿਲਾਂ ਹੀ।
ਮੇਰਾ ਸਾਲਾ ਬਾਠ ਹੀ ਵੱਧ ਗਿਆ ਯਾਰ।
ਹੌਸਲਾ ਰੱਖ ਤੂੰ ਯਾਰ, ਕੋਈ ਨਾ, ਜਿੱਤਾਂ ਹਾਰਾਂ।
ਫੁੱਦੂ ਨੇ ਲੋਕ ਯਾਰ। ਫੁੱਦੂ ਨੇ ਯਾਰ। ਉਹਨੂੰ ਵੋਟ ਘੱਟ ਕਿਉਂ ਪਈ ਆ ਗੋਬਿੰਦ ਨੂੰ? ਕਾਰਨ ਕੀ ਹੋ ਗਿਆ?
ਲੋਕ ਯਾਰ ਫਿਰ ਤੈਨੂੰ ਪਤਾ ਤਾਂ ਹੈਗਾ ਹੁਣ ਫਿਰ।
ਨਾਲੇ ਤੂੰ ਕਹਿੰਦਾ ਕਾਂ ਤੇਰਾ ਧਮਾਕਾ, ਮੈਂ ਕੁਛ ਨਹੀਂ ਸੁਣਦਾ ਕੋਈ।
ਪੰਦਰਵਾਂ ਰਾਉਂਡ ਚੱਲ ਪਿਆ ਜੀ, ਦੇਖੋ ਕੀ ਬਣਦਾ। ਕੁਛ ਵੀ ਬਣ ਸਕਦਾ result
ਮੇਰਾ ਸਾਲਾ ਉਹ ਯਾਰ Gobind ਨੇ ਸੱਤ ਹਜ਼ਾਰ ਵੋਟ ਹੀ ਲਈ ਆ।
ਬੜਾ ਯਾਰ, ਲੋਕਾਂ ਦੀ ਜ਼ਮੀਰ ਸੱਚਮੁੱਚ ਹੀ ਮਰ ਗਈ। ਇਹ ਕੀ ਚਾਚੀ, ਇਹ ਕੀ ਕਰ ਰਹੀ ਹੈ ਚਾਚੀ? ਤਾਂ ਸਾਡੀ ਮਣਕੇ ਚ ਪਾ ਪਾ ਉਹ ਕਰ ਰਹੀ ਹੈ।
ਦੱਸ ਇਹ ਕੀ ਚੀਜ਼ ਹੈ?
ਹੈਂ ਚਾਚੀ, ਇਹ ਕੀ ਚੱਕਰ ਆ?
ਇਹ ਗਾਨੇ।
ਉਹ ਪਹਿਲਾਂ
ਗਾਨੇ?
ਹਾਂ,
ਅੱਛਾ
ਪਹਿਲਾਂ ਪਾਉਂਦੇ ਹੁੰਦੇ ਸੀ ਐ, ਸਾਰੀ ਗੱਲ ਦੱਸੀ ਜਾ ਜੇ ਗਾਨਾ ਵਿਆਹ ਵੇਲੇ ਪੈਂਦਾ ਐ ਕਰ
ਅੱਛਾ, ਇਹ ਗਾਨੇ ਨੇ ਜੀ ਜਿਹੜੇ ਵਿਆਹ ਵੇਲੇ ਸਾਡੀ ਚਾਚੀ ਬਣਾਉਂਦੀ ਹੈ ਜੀ। ਦੇਖੋ, ਹੋਰ ਜਾਣਕਾਰੀ ਦੇ ਦੇ ਚਾਚੀ।
ਬੋਲ।
ਬਸ ਗਾਨੇ ਬਣਾਉਂਦੇ ਆ ਜਿਹੜੇ ਵਿਆਹ ਨੂੰ ਪਾਉਂਦੇ ਨੇ, ਬਾਹਾਂ ਚ
ਹਾਂ, ਅੱਛਾ,
ਇਹ ਇੰਨੇ ਇੰਨੇ ਮੈਂ
ਬੰਨ੍ਹਦੇ ਨੇ।
ਮਿਹਨਤ ਕਰਦੀ ਹੈ ਜੀ ਸਾਡੀ ਚਾਚੀ, ਦੇਖੋ ਕੰਮ ਕਰ, ਉਸ ਤੋਂ ਬਾਅਦ ਪਸ਼ੂਆਂ ਦਾ ਨਿਬੇੜ ਕੇ ਸਾਰਾ ਦਿਨ। ਇਹ ਆ ਬਾਈ ਲਾਈਫ ਸਾਡੀ ਜੱਟਾਂ ਦੀ।
ਬਾਹਠ ਸਾਲ ਦੀ ਉਮਰ ਹੈ,
ਬਾਹਠ ਸਾਲ ਦੀ ਉਮਰ ਆ ਜੀ, ਜਿਹੜੀ ਗੱਲ ਆ।
ਦੇਖੋ ਸਾਰਾ ਕੰਮ ਧਾਰਾਂ ਕੱਢਦੀ ਹੈ,
ਧਾਰਾਂ ਸਾਰਾ ਕੰਮ ਕਰਦੀ ਹੈ ਜੀ ਘਰ ਦਾ, ਗੋਹੇ ਦਾ, ਗੋਹੇ ਕੂੜੇ ਦਾ ਸਾਰਾ ਕਰਕੇ ਉਸ ਤੋਂ ਬਾਅਦ ਇੱਧਰ ਮਿਹਨਤ ਕਰਦੀ ਹੈ।
ਗੋਬਰ ਦਾ ਵੀ ਹਾਂ ਮਿਹਨਤ ਕਰਦੇ। ਦੇਖੋ
ਸਲਾਮ ਆ ਸਾਡੀ ਚਾਚੀ ਨੂੰ ਜੀ।
ਹੁੰਦਾ ਕੰਮ।
ਹੂੰ ਪਰ ਚਲੋ ਕਾਂਗਰਸ ਪਾਰਟੀ ਨੂੰ ਵਧਾਈ, ਉਹਨਾਂ ਦਾ ਇੱਕ ਉਮੀਦਵਾਰ ਚੋਣ ਜਿੱਤ ਚੁੱਕਿਆ ਜੀ, ਕੁਲਦੀਪ ਸਿੰਘ ਕਾਲਾ ਢਿੱਲੋਂ।
ਕਾਂਗਰਸ ਨੂੰ ਦੇਤੀ ਵਧਾਈ ਜੀ, ਕਾਲਾ ਢਿੱਲੋਂ ਜਿੱਤ ਗਏ ਜੀ।
ਚਰਨਜੀਤ ਸਿੰਘ ਚੰਨੀ
ਕਰਤੀ ਪਾਪੜਾ ਫਾਈਨਲ ਉਹ ਤੇਰੀ
ਉਹਨਾਂ ਨੇ ਕਹਿਣਾ ਸੀ ਕਿ
ਮਾਨਾ ਦੋ ਹਜ਼ਾਰ ਵੋਟ ਦੀ ਜਿੱਤਿਆ ਲੈ।
ਹੋ ਗਈ ਜੀ ਕਾਂਗਰਸ ਫਾਈਨਲ।
ਬੁੜਾ ਬੋਲਾ ਮਾੜਾ ਜਿਹਾ ਜ਼ੋਰ ਲਾਉਣ ਦੇ ਮੇਰੇ ਸਾਲੇ ਨਾ।
ਪਾਉਣਗੇ ਭੰਗੜਾ ਕਾਂਗਰਸੀ ਤਾਂ ਅੱਜ।
ਅੱਠ ਸੌ ਤਾਂ ਆਪਣੀ ਆ ਗੋਬਿੰਦਪੁਰਿਆਂ ਦੀ ਅੱਠ ਸੌ।
ਤੇ ਉਹਨਾਂ ਤਕਰੀਬਨ ਜੀ ਅਠਾਈ ਹਜ਼ਾਰ ਦੋ ਸੌ ਛੱਬੀ ਵੋਟਾਂ ਪੈ ਚੁੱਕੀਆਂ ਨੇ ਤੇ ਇੱਕੀ ਸੌ ਸੰਤਾਲੀ ਵੋਟਾਂ ਉਹਨਾਂ ਆਪਣੀ ਜਿੱਤ ਹਾਸਲ ਕਰ ਲਈ ਹੈ ਜੀ।
ਜੀ ਬਿਲਕੁਲ। ਜੀ ਬਿਲਕੁਲ।
ਇੱਕੀ ਸੌ ਸੰਤਾਲੀ ਤੇ ਓਏ
ਸੋਲਾਂ ਦੇ ਸੋਲਾਂ ਰਾਉਂਡ ਪੂਰੇ ਹੋ ਚੁੱਕੇ ਨੇ।
ਜੀ, ਬਾਕੀ ਉਮੀਦਵਾਰ ਨੌ ਉਮੀਦਵਾਰ
ਕਰ ਗਿਆ ਬਾਟ ਬਾਈ, ਦਿਖਾ ਗਿਆ ਉਹਦਾ ਰੰਗ। ਫਿਰ ਸਾਡੀ ਵੀ ਬਹਿਸ ਛਿੜੀ ਜੀ ਵੋਟਾਂ ਦੇ ਮਸਲੇ ਤੇ, result ਦੇ ਮਸਲੇ ਤੇ।
ਟੁੱਟੇ ਕਿਹੜੇ
ਹੋਰ
ਲੋਕ ਤਾਂ ਖੜੇ ਨੇ ਖੈਰ,
ਫੇਰ
ਫੇਰ
ਫਿਰ
ਆ ਦੋ ਹਜ਼ਾਰ ਤੇ ਵੋਟ ਦੋ ਹਜ਼ਾਰ ਹੀ ਟੁੱਟਿਆ ਬੰਦਾ,
ਆਪਸ ਵਿੱਚ ਹੀ ਪਾਟਣਗੇ ਨਾ। ਹੁਣ
ਤੂੰ ਦੋ
ਚਾਰ ਸੀਟਾਂ ਕਿਵੇਂ
ਕਹਿੰਦੇ ਕਲੇਸ਼, ਲੋਕ ਕਹਿੰਦੇ ਹੁਣ ਕਲੇਸ਼ ਚੱਲੂ ਇਹਨਾਂ ਦਾ।
ਹਜ਼ਾਰ ਹੀ ਟੁੱਟ
ਕਹਿੰਦੇ ਪਤਾ ਕੀ ਗੱਲ ਆ, ਕਹਿੰਦੇ ਹੁਣ ਆ ਬਾਠ ਵਾਲੇ ਤੋਂ ਕੰਮ ਤੋਂ ਵਧੂਗਾ ਮੈਂ ਹੁਣ ਇਹਨਾਂ ਦਾ।
ਨਹੀਂ
ਕੁਛ ਨਹੀਂ ਵਾਧਾ।
ਕੁਛ ਪਹਿਲਾਂ ਤਾਂ ਸਿਮਰਨਜੀਤ ਮਾਨ ਬਣਦੀ, ਪੰਜਾਬ ਦੇ ਸਾਰੇ ਐਮਐਲਏ ਜਿੱਤ ਗਏ, ਐਮਪੀ
ਬਸ
ਹੋਰ ਭੈਣ ਦੇ ਯਾਰ ਮੀਤ ਉਹ
ਲੈ ਸੁਣ ਲੈ, ਪਹਿਲਾਂ ਇੱਕ ਇੱਕ ਐਮਪੀ ਵੀ ਨਹੀਂ ਸੀ ਜਿੱਤਿਆ।
ਹੁਣ ਕਦੋਂ ਜਾਗੂ ਲੋਕਾਂ ਦੀ ਜ਼ਮੀਰ ਯਾਰ।
ਲੈ
ਜਾਗਦੀ ਨਹੀਂ।
ਓ ਯਾਰ ਮੰਨੇ ਯਾਰ, ਝਾੜੂ ਹਾਰ ਗਏ ਯਾਰ।
ਤੁਹਾਡੇ ਵਾਲਾ ਬੰਦਾ ਵੀ ਹਾਰ ਗਿਆ ਯਾਰ।
ਸਾਡੇ ਵਾਲਾ ਤਾਂ ਕੋਈ ਗੱਲ ਨਹੀਂ ਯਾਰ। ਹੋਰ ਜੀ ਮਾਸਟਰ ਜੀ?
ਵਧੀਆ ਵਧੀਆ।
ਕਿਵੇਂ ਜੀ?
ਵਧੀਆ ਵਧੀਆ।
ਓ ਯਾਰ ਸਭੀ ਯਾਰ
ਹਾਰਿਆ।
ਕਮਾਲ ਹੀ ਹੋ ਗਈ ਹਾਰ ਤਾਂ ਯਾਰ, ਇੱਕ ਦੀ ਵੀ ਹਾਰ ਤਾਂ ਹਾਰ ਹੀ ਹੁੰਦੀ ਹੈ ਨਾ ਫਿਰ, ਹਨਾ ਵੀ ਆ ਵੀ ਹਨਾ। ਚਲੋ ਕੋਈ ਨਾ।
ਵਾਲੇ ਖੜੇ ਨਾ ਪੰਜ ਛੇ ਨਾ।
ਬਾਠ ਕਰ ਗਿਆ ਕਮਾਲ ਆ, ਬਾਠ ਰੰਗ ਦਿਖਾ ਗਿਆ ਆਪਦਾ ਯਾਰ। ਚੱਲੇ ਜੀ ਕਰਮਨ ਨੂੰ ਲੈਣ, ਇਹ ਵੀ ਆਪਣਾ ਜ਼ਰੂਰੀ ਕੰਮ ਹੈ ਜੀ ਕਰਮਨ ਨੂੰ ਲਿਆਉਣਾ ਵੀ। ਮੈਂਬਰ ਸਾਹਿਬ ਕੀ ਕਹਿਣਾ ਚਾਹੋਗੇ ਜੀ ਵੋਟਾਂ ਦੇ ਨਤੀਜੇ ਤੋਂ ਬਾਅਦ?
ਕਹਿਣਾ ਤਾਂ ਯਾਰ ਰਸਤਾ ਨਾਰਾਜ਼ ਹੈ ਬਾਹਲੇ ਯਾਰ, ਹਨਾ ਤੈਨੂੰ ਪਤਾ ਹੀ ਹੈਗਾ ਜਿਵੇਂ ਕਿ ਜ਼ੋਰ ਲਾਇਆ ਸੀਗਾ। ਵੈਸੇ ਆਪਣੇ ਰੋਡ ਤੋਂ ਵੋਟਾਂ ਵਧੀਆ ਨੇ ਹੈਗੀਆਂ।
ਹਾਂ ਆਪਣੇ ਤੋਂ
ਆਪਣੇ ਰੋਡ ਤੋਂ ਤਾਂ ਘੱਟੀ ਨਹੀਂ ਹੈਗੀ ਵੋਟ।
ਸਹੀ ਗੱਲ ਆ।
ਪਰ ਯਾਰ ਹੁਣ ਆਪਾਂ ਨੂੰ ਕੋਈ ਫਾਇਦਾ ਹੈ ਨਹੀਂਗਾ ਇਸ ਚੀਜ਼ ਦਾ।
ਸਹੀ ਗੱਲ ਹੈ।
ਕਿਉਂਕਿ ਕੰਮ ਨਹੀਂ ਕੋਈ ਹੋਣਾ, ਆਪਾਂ ਇਹਨਾਂ ਤੋਂ ਹੀ ਕੰਮ ਲੈਣਾ ਸੀਗਾ ਯਾਰ। ਆਪਾਂ ਨੂੰ ਉਹ ਸਵਾਦ ਵਾਲੀ ਗੱਲ ਨਹੀਂ ਹੈਗੀ ਨਾ।
ਸਹੀ ਗੱਲ ਹੈ ਜੀ ਤੁਹਾਡੀ।
ਚਲੋ ਉਵੇਂ ਠੀਕ ਆ ਵੀ ਆਪਣਾ ਰੋਡ ਜਿਹੜੇ ਹਿਸਾਬ ਨਾਲ ਖੜਾ ਸੀ
ਇਹਦਾ ਬਾਠ ਦਿਖਾ ਗਿਆ ਜੀ, ਬਾਠ ਆਪਦਾ ਰੰਗ।
ਬਾਠ ਦਾ ਜਿਹੜੇ ਸੋਲਾਂ ਸਤਾਰਾਂ ਹਜ਼ਾਰ ਵੋਟ ਲੈ ਗਿਆ, ਉਹ ਖਰਾਬ ਕਰ ਗਿਆ।
ਹਾਂ ਬਸ ਉਹਦੇ
ਨਹੀਂ ਚੌਦਾਂ ਪੰਦਰਾਂ ਪੰਦਰਾਂ ਹਜ਼ਾਰ ਤੇ ਜਿੱਤ ਸੀ ਪੱਕੀ ਆਪਣੀ ਉਹ।
ਨਹੀਂ ਇਹਨਾਂ ਦੀ ਜਿੱਤ ਯਕੀਨੀ ਸੀ ਜੀ, ਜਿਹੜੀ ਗੱਲ ਹੈ।
ਚਲੋ ਬਾਕੀ ਪ੍ਰਮਾਤਮਾ ਜਿਹੜਾ ਕਰਦਾ ਜਿਵੇਂ ਕਹਿੰਦਾ ਚੰਗਾ ਕਰਦਾ।
ਹਾਂ ਸਹੀ ਗੱਲ ਹੈ। ਜਿਹੜਾ
ਜਿਹੜਾ ਨਾਲ ਲੋਕਾਂ ਨੂੰ ਪਤਾ ਲੱਗ ਜੂਗਾ ਹੁਣ ਵੀ ਕੰਮ ਕਿਵੇਂ ਕਰਨੇ ਨੇ ਜਾਂ ਦੋ ਸਾਲ ਕੰਮ ਨਹੀਂ ਹੋਣੇ ਤਾਂ ਫੇਰ ਹੀ ਪਤਾ ਲੱਗੂ ਨਾ ਇਹਨਾਂ ਨੂੰ।
ਹਾਂ ਸਹੀ ਗੱਲ ਹੈ। ਹਾਂ ਇਹ ਵੀ ਗੱਲ ਹੈ ਜੀ।
ਜਿੰਨੇ ਕੰਮ ਕਰਾਏ ਸੀ ਚਲ ਵਧੀਆ ਕਰਾਏ ਸੀ, ਪਰ ਹੁਣ ਲੋਕਾਂ ਦਾ ਜਿਹੜਾ ਹੈਗਾ ਸੀਗਾ ਉਹ ਹਿਸਾਬ ਨਾਲ ਨਹੀਂ ਚੱਲੇ ਹੈਗੇ।
ਹੋਰ ਜੀ ਪ੍ਰਧਾਨ ਜੀ,
ਇਹਨਾਂ ਨੂੰ ਐ ਬਾਦਲ ਵਾਲਾ ਕੌਨਫੀਡੈਂਸ ਇਹ ਬਣਾਉਣ ਲੱਗ ਗਏ।
ਹਾਂ ਕੀ ਕਹਿਣਾ ਚਾਹੋਗੇ ਜੀ ਅੱਜ ਦੇ ਨਤੀਜੇ ਤੇ?
ਚੱਲ
ਕਹਿੰਦੇ ਦੇ ਕੁਛ ਤਾਂ ਬੋਲ ਪਾ। ਤੂੰ ਤੂੰ ਕੀ ਕਹਿਣਾ ਚਾਹੇਗਾ ਬਈ ਅੱਜ ਦੇ ਨਤੀਜੇ?
ਸਾਡੇ ਕੋਈ ਸਾਡੇ ਇਹਦੇ ਬਾਰੇ ਅਸੀਂ ਬਾਈ ਕੋਈ ਨਹੀਂ ਦੇਣਾ ਚਾਹੁੰਦੇ।
ਕੋਈ ਬਾਈਟਰ ਨਹੀਂ ਦੇਣਾ ਚਾਹੁੰਦੇ ਜੀ ਇਹ। ਚੱਲ ਕੋਈ ਨਾ। ਬਾਲਟੀ ਕਰਕੇ ਜੀ ਸਾਡਾ ਕਰਮਨ ਦਾ ਮੂਡ ਜਿਹਾ ਦੇਖੋ ਥੋੜਾ ਜਿਹਾ, ਹਾਸੀ ਨਕਲੀ ਹਾਸੀ ਜਿਹਾ ਹੱਸਦਾ ਜੀ। ਅਸੀਂ ਅੱਜ ਪਾਰਟੀ ਵੀ ਕਰ ਦਿੰਦੇ। ਹੁਣ ਚੱਲੇ ਆ ਜੀ ਆਪਾਂ ਕੱਖ ਵੱਢਣ, ਚਾਚੇ ਕੋਲੋਂ ਵੱਢਾਂਗੇ ਜਵੀ ਜੀ। ਆਪਣੇ ਤਾਂ ਹੁਣ ਹੈ ਨਹੀਂ, ਬਸ ਚਾਰ ਕੁ ਦਿਨਾਂ ਨੂੰ ਲਾ ਲਾਂਗੇ ਵਾਢਾ। ਚਾਚੇ ਕੇ ਚੱਲੇ ਆ ਜੀ। ਆ ਗਏ ਜੀ ਵਾਢੇ 'ਚ ਜਵੀ ਦੇ 'ਚ, ਹੁਣ ਕਰਦੇ ਆ ਇਹਦਾ ਵੀ ਕੰਮ ਤਮਾਮ। ਵੜਤੇ ਜੀ ਕੱਖ, ਹੁਣ ਪਾਉਣੇ ਆ ਪੰਡ। ਲਾ ਦੇ ਜੀ, ਵੱਢ ਲਿਆ ਜੀ ਦੋ ਪੰਡਾਂ। ਬਾ ਹੁਣ ਕਰ ਦਾਂਗੇ ਟੋਕਾ। ਨਵੇੜਿਆ ਜੀ ਕੱਖਾਂ ਦਾ ਤਾਂ। ਉਹਨੇ ਤਾਂ ਹਰਾਉਣਾ ਹੀ ਸੀ ਯਾਰ ਉਹ ਆਪਦੀ। ਚੈੱਕ ਕਰੋ ਬਾਈ ਫਿਰ ਸਲੋ ਮੋਸ਼ਨ ਚ ਅੱਗੂ ਨਾਲ ਪੰਗੇ ਦੇਖੋ, ਉਧਰ ਵੀ ਕਿਵੇਂ ਕਰੀ ਜਾਂਦਾ।
ਡਰਦੀ ਹੈ ਕਹਿੰਦਾ।
ਲੋਟਾ ਕੰਮ
ਹਾਂ, ਵਧੀਆ।
ਕੱਲ ਉਹਦੇ ਵੜ ਤੇ ਕਾਕਾ।
ਹਾਂ।
ਭੈੜਾ ਯਾਰ ਬੰਦਾ, ਖਤਰਨਾਕ ਆ ਬੰਦਾ ਫਿਰ ਤੂੰ ਤਾਂ।
ਬਈ ਇਸ ਤਾਂ ਹੀ ਵੜਦਾ ਹੁੰਦਾ।
ਹੋਰ ਯਾਰ, ਸਾਡਾ ਬੰਦਾ ਹਾਰ ਗਿਆ ਤੇ ਜੀਜਾ ਘੱਟ ਲੱਗਦੇ।
ਚਲੋ ਕੋਈ ਨਾ, ਗਾਹਾਂ ਨੂੰ ਸੁੱਖ ਰੱਖੇ।
ਤੈਂ ਕਿਹਨੂੰ ਪਾਈ ਸੀ ਵੋਟ?
ਮੈਂ ਤਾਂ ਕਿਸੇ ਨੂੰ ਵੀ ਨਹੀਂ ਪਾਈ।
ਪਾਈ ਨੀ?
ਨਾ।
ਇਹ ਕੰਮ ਲੋਟ ਆ ਯਾਰ।
ਮੈਂ ਤਾਂ ਗਈ ਨਹੀਂ।
ਵਧੀਆ ਰਿਹਾ ਫਿਰ। ਹੁਣ ਸੱਤ ਤੈਨੂੰ ਐ ਥੋੜੀ ਮੇਰਾ ਬੰਦਾ ਹਾਰ ਗਿਆ।
ਹੋਰ ਮੈਂ ਤਾਂ ਜਾਈ ਨਹੀਂ ਗਿਆ ਉਹਦੇ, ਪਤਾ ਨਹੀਂ ਕੀ ਕਰ।
ਪਾਉਂਦਾ ਕਿਹਨੂੰ ਫਿਰ ਜੇ ਜਾਂਦਾ?
ਫਿਰ ਦੇਖ ਲੈਂਦੇ ਜਿਹਨੂੰ ਲੋਟ ਆਉਂਦਾ ਪਾ ਦਿੰਦੇ ਆਪਾਂ ਨੂੰ।
ਫੇਰ ਤੁਹਾਡੇ ਤਾਂ ਉੱਥੇ ਤਾਂ ਬਹੁਤ ਪਈ ਹੋਊ ਕਾਂਗਰਸ ਨੂੰ ਤਾਂ ਹਨਾ। ਸਵਾਦ ਨੇ ਇਹ, ਲੰਬੇ ਜਿਹੇ ਨੇ, ਹੋਰ ਵੈਰਾਈਟੀ ਹੈ ਇਹ ਕੋਈ। ਇਹ ਲੰਬੇ ਜਿਹੇ ਨੇ ਜੀ, ਇਹ ਵੈਰਾਈਟੀ ਕੋਈ ਹੋਰ ਹੈ ਇਹ, ਦੇਖੋ। ਚੱਕੋ ਜੀ।
ਧੰਨਵਾਦ।
ਫੁੱਲ ਦੇਖੋ ਜੀ, ਜਮਾ ਗੁਲਦਸਤਾ ਹੀ ਹੈ। ਨਾ ਇੰਨਾ ਲੰਮਾ ਵੱਧ ਕੇ ਤਾਹਾਂ ਜਾ ਕੇ ਫੁੱਲ ਕੱਢਦਾ ਵੀ ਆਹ ਤਾਂ ਥੱਲੇ ਕੱਦ ਦੇਖ, ਕੱਦ ਬੂਟੇ ਦਾ ਕਿੱਡਾ ਹਨਾ। ਪਾਤੀ ਜੀ ਤੂੜੀ ਆਪਾਂ, ਹੁਣ ਸਿੱਟ ਦਈਏ ਹਰਾ। ਫੇਰ ਸਿੱਟਤਾ ਹਰਾ ਵੀ ਮਿੱਤਰੋ ਆਪਾਂ। ਹੁਣ ਲਾ ਦਿੰਦੇ ਕੱਖ। ਅੱਜ ਬਣਾਏ ਨੇ ਜੀ ਅਸੀਂ ਗੋਭੀ ਦੇ ਪਕੌੜੇ। ਕੱਲ ਜਿਹੜੀ ਗੋਭੀ ਲਿਆਂਦੀ ਸੀ ਉਹਦੇ ਅੱਜ ਪਕੌੜੇ ਬਣਾ ਲਏ ਜੀ, ਕਹਿੰਦੇ ਪਕੌੜੇ ਖਾਵਾਂਗੇ। ਮੈਂ ਕਿਹਾ ਠੀਕ ਹੈ ਜੀ, ਪਕੌੜੇ ਖਾ ਲਾਂਗੇ। ਆਪਣਾ ਕੀ ਹੈ ਦੱਸੋਗਾ ਕਿਵੇਂ ਨੇ?
ਵਧੀਆ।
ਜਾਊਂ ਤਾਂ ਮੈਂ ਠੀਕ ਆ, ਟਾਈਮ ਲੱਗ ਜੂ ਮੱਲੋ ਮੱਲੀ। ਸ਼ਹਿਰ ਤੇ ਫਿਰ ਆਇਆ ਨਾ, ਮੈਨੂੰ ਟਾਈਮ ਮੱਲੋ ਮੱਲੀ ਲੱਗ ਜੂ, ਉੱਥੇ ਆਪਾਂ ਖੜ ਗਏ ਹੋਰ ਹੋ ਗਿਆ।
ਚੱਲਾਂਗੇ ਫਿਰ, ਠੀਕ ਆ?
ਠੀਕ ਆ।
ਸਵੇਰੇ ਪੰਜ ਵਜੇ।
ਠੀਕ ਆ।
ਆ ਰੈਡੀ ਰਹੀ।
ਮੈਂ ਕਿਹਾ ਇਹ ਤਾਂ ਹੁਣ ਜਾਂਦਾ ਨਹੀਂ ਦੋ ਤਿੰਨ ਦਿਨ, ਇਹਨੂੰ ਆਖਿਆ।
ਆ ਫਿਰ ਆਪਾਂ ਚੱਲਾਂਗੇ, ਠੀਕ ਆ ਰਾਜੂ?
ਠੀਕ ਆ।
ਓਕੇ ਡਨ, ਮੈਂ ਫੋਨ ਕਰੂੰ ਤੈਨੂੰ। ਆ ਠੀਕ ਹੈ। ਪਾਉਣੇ ਜੀ ਰੈਂਬੋ ਨੂੰ ਦੁੱਧ। ਫਿਰ ਸੜਤਾ ਖੁੱਲਾ ਜੀ ਰੈਂਬੋ। ਚੰਗਾ ਵੀ ਮਿੱਤਰੋ, ਗੁੱਡ ਨਾਈਟ।